ਹੋਰ ਗੱਗੂ, ਕੀ ਹਾਲ ਆ?
ਠੀਕ ਠਾਕ ਵੱਡੇ ਭਾਈ, ਵਧੀਆ, ਤੂੰ ਦੱਸ?
ਕਾਇਮ ਆ?
ਵਧੀਆ ਬਾਈ, ਵਧੀਆ।
ਕੀ ਬਣਾ ਰਿਹਾ?
ਕੁਛ ਨਹੀਂ, ਬਸ ਤੂੜੀ ਬਣਾ ਰਹੇ ਸੀਗੇ।
ਵੱਢ ਲਈ ਕਣਕ?
ਹਾਂ, ਕੱਲ੍ਹ ਵੱਢੀ ਸੀ ਬਾਈ।
ਅੱਛਾ।
ਹਾਂ।
ਉਰੇ ਕਿਵੇਂ ਖੜਾ ਫਿਰ ਤੂੰ?
ਉਰੇ ਤਾਂ ਯਾਰ ਉੱਥੇ ਧੁੱਪ ਸੀਗੀ, ਛਾਂ ਦਰਖਤ ਕਰਕੇ, ਇਹਦੇ ਕਰਕੇ ਛਾਂ ਤੀ ਵਧੀਆ, ਤਾਂ ਖੜਿਆ ਗਾ।
ਹੁਣ ਤੁਹਾਨੂੰ ਦੂਜਿਆਂ ਦੇ ਦਰਖਤ ਵਧੀਆ ਲੱਗਣ ਲੱਗ ਗਏ।
ਹੋਰ ਬਾਈ ਯਾਰ।
ਗਿੱਠ ਥਾਂ ਨਹੀਂ ਛੱਡੀ ਤੈਂ।
ਸਹੀ ਗੱਲ ਆ ਯਾਰ ਤੇਰੀ ਬਾਈ।
ਹੈਂ?
ਯਾਰ।
ਆਪਦੇ ਖੇਤ ਦਰਖਤ ਦਰੁਖਤ ਲਾਓ।
ਹਾਂ, ਲਾਉਨੇ ਆ ਵੀਰੇ, ਲਾਉਨੇ ਆ।
ਹਾਂ।
ਹੁਣ ਲਾਵਾਂਗੇ ਵਧੀਆ। ਹੋਰ ਤਾਂ ਛਾਂ ਕਰਕੇ ਉਰੇ ਆ ਗਿਆ ਸੀ।
ਅੱਛਾ। ਹਾਂ। ਚਲ, ਮੈਂ ਵੀ ਯਾਰ ਬਿੰਦਰੀ ਨੂੰ ਮਿਲਣ ਆਇਆ ਸੀ, ਤੈਂ ਬਿੰਦਰੀ ਦੇਖਿਆ?
ਬਿੰਦਰੀ ਉਹ ਲੱਗ ਰਿਹਾਗਾ। ਇਹਨੂੰ ਆਖਿਆ ਸੀ ਮਖਾਂ ਮਸ਼ੀਨ ਤੋਂ ਵਢਾ ਦੇ, ਇੱਕ ਦਿਨ ਚ ਕਰਕੇ ਤੂੜੀ ਸਾਰਾ ਸਾਂਭ ਦੇਗਾ, ਉਹ ਲੱਗ ਰਿਹਾ।
ਮੈਂ ਵੀ ਫੋਨ ਲਾਈ ਨਾ, ਆ ਜਾ ਆਪਾਂ ਚੱਲਦੇ ਆ ਯਾਰ। ਮੈਂ ਫੋਨ ਲਾਈ ਆ ਨਾ, ਘਰੇ ਬੁੜੀਆਂ ਲਵੇ ਗਿਆ।
ਹਾਂ। ਹਾਂ।
ਉਹ ਤਾਂ ਕਹਿੰਦੇ ਭਾਈ ਖੇਤ ਬਿੰਦਰ ਕਣਕ ਵੱਢੀ ਜਾਂਦਾ।
ਅੱਛਾ, ਹਾਂ, ਲੱਗ ਰਿਹਾ, ਇਹਨੂੰ 8 ਦਿਨ ਹੋ ਗਏ ਵੱਢਦੇ ਨੂੰ।
8 ਦਿਨ, ਉਹੀ ਤਾਂ ਗੱਲ ਹੈ। ਤੈਂ ਇੱਕ ਦਿਨ ਚ ਹੀ ਸਾਂਭਤਾ?
ਹਾਂ ਬਾਈ, ਇੱਕ ਦਿਨ ਚ।
ਓਹੋ, ਇਹਦਾ ਤਾਂ ਫਿਰ ਉਹੀ ਗੱਲ ਹੈ। ਹੁਣ ਪੁੱਛਦਾ ਇਹਨੂੰ, ਮੇਰਾ ਫੋਨ ਵੀ ਨਹੀਂ ਚੱਕ ਰਿਹਾ ਬੰਦਾ।
ਚੱਕੂਗਾ ਕੀ, ਚੱਕਣ ਜੋਗਰਾ ਰਹੂਗਾ ਵੀ ਤਾਂ ਹੀ ਚੱਕੂ।
ਓ ਹੋਰ ਬਿੰਦਰਿਆ, ਕਿਵੇਂ ਆ?
ਹੋਰ ਬਾਈ, ਕੀ ਹਾਲ ਨੇ?
ਕਾਇਮ ਆ?
ਵਧੀਆ ਬਾਈ, ਵਧੀਆ, ਤੂੰ ਦੱਸ।
ਹੋਰ ਬਾਈ ਬਿੰਦਰਾ?
ਹੋਰ ਬਾਈ ਗੁਰੀ?
ਠੀਕ ਹੈ ਜੀ।
ਠੀਕ ਹੋ ਜੀ?
ਠੀਕ ਹੈ। ਕਿਉਂ ਜਵਾਕਾਂ ਓਏ?
ਤੇਰਾ ਕੀ ਹੋ ਰਿਹਾ
ਦਿਮਾਗ ਖਰਾਬ ਹੋ ਰਿਹਾ ਤੇਰਾ ਕਿਉਂ ਦਿਮਾਗ ਖਰਾਬ ਹੋ ਰਿਹਾ?
ਬਾਈ?
ਗੱਗੂ ਨੇ ਦੇਖ ਲਾ, ਵੱਢ ਕੇ ਕੱਲ੍ਹ ਹੀ ਵੱਢੀ ਆ, ਕਹਿੰਦਾ ਅੱਜ ਤੂੜੀ ਵਾਲੀ ਮਸ਼ੀਨ ਲਾਤੀ। ਤੈਨੂੰ ਮੈਂ ਫੋਨ ਕਰੀ ਜਾਨਾ, ਨਾ ਤੂੰ ਚੱਕਦਾ ਫੋਨ। ਹਫ਼ਤਾ ਹੋ ਗਿਆ ਗੱਗੂ ਕਹਿੰਦਾ ਉਰੇ ਲੱਗੇ ਨੂੰ।
ਇਹ ਤਾਂ ਬਾਈ ਐਂ ਆ, ਆਪਣੇ ਜਿਵੇਂ ਡੰਗਰ ਪਸ਼ੂ ਰੱਖੇ ਹੋਏ ਨੇ ਬਾਈ, ਆਪਾਂ ਘਰੇ ਆਪਦੇ ਘਰ ਘਰ ਵਾਸਤੇ ਮੈਂ ਚੱਲ ਵੱਢ ਲੈਂਦੇ ਆ ਡੰਗਰ ਪਸ਼ੂ ਨੂੰ, ਤੂੜੀ ਵਧੀਆ ਹੋ ਜਾਂਦੀ ਆ ਬਾਈ।
ਅੱਛਾ।
ਉਹ ਤੂੜੀ ਮਾੜੀ ਹੁੰਦੀ ਆ।
ਉਹ ਤੂੜੀ 'ਚ ਦੇਖ ਬਾਈ, ਉਹ 'ਚ ਮਿੱਟੀ ਚੱਕਦੀ, ਅੱਧੀ ਮਿੱਟੀ ਉੱਡਦੀ ਆ।
ਗੱਗੂ, ਗੱਲ ਹੈਗੀ ਆ ਬਈ ਤੇਰੀ ਤੂੜੀ 'ਚ, ਉਹ ਦੇਖ ਰੇਤਾ ਕਿਵੇਂ ਉੱਡਦਾ ਤੂੜੀ ਦਾ, ਉੱਧਰ ਦੇਖੀ।
ਉਹ ਤਾਂ ਤਾਹਾਂ ਵਗ ਜਾਂਦਾ।
ਤਾਂ
ਬਾਈ ਫੇਰ ਵੀ ਰਹੀ ਜਾਂਦਾ ਥੋੜਾ ਬਹੁਤਾ। ਜੇ ਹੁਣ ਮਸ਼ੀਨ ਆ ਬਾਈ, ਜਦੋਂ ਥੱਲੋਂ ਵੱਢਦੇ ਆ ਆਪਾਂ, ਇਹ ਜੜਾਂ ਚੱਕਦੀ ਆ, ਜੜਾਂ ਨਾਲ ਮਿੱਟੀ ਆਈ ਜਾਂਦੀ ਆ ਬਾਈ ਉਹਦੇ ਨਾਲ।
ਗੱਗੂ, ਗੱਲ ਇਹਦੀ ਹੈਗੀ ਆ ਬਈ, ਆਹ ਦੇਖ, ਦੇਖੀ।
ਹੁਣ ਆਹ ਆਪਣੇ ਜੜਾਂ ਨੇ, ਆਪਾਂ ਵੱਢ ਤਾਂ ਦਿੱਤੀਆਂ, ਇਹ ਤਾਂ ਚੱਲ ਐਂ ਆ ਬਾਈ, ਜੇ ਬਾਹਲਾ ਨਹੀਂ, ਜਿਵੇਂ ਆਪਾਂ ਡੰਗਰ ਪਸ਼ੂ ਰੱਖਦੇ ਆ, ਆਪਾਂ 1-2 ਕਿੱਲੇ ਤਾਂ ਵੱਢ ਸਕਦਾ ਬੰਦਾ, ਹੈਂ। ਵੀ ਚੱਲ ਜਿਹੜੇ ਜਾਨਵਰ ਨੇ ਆਪਣੇ ਹੁਣ ਜਿਵੇਂ ਮੈਸਾਂ ਨੂੰ, ਉਹ ਬਈ ਆਪਣੇ ਵੀ ਪਾਈ ਹੋਈ ਆ ਪਹਿਲਾਂ ਘਰੇ ਆਪਣੇ ਤੂੜੀ, ਇਹੀ ਆ ਮਸ਼ੀਨ ਵਾਲੀ।
ਠੀਕ ਆ ਬਾਈ।
ਉਹ ਦਰਦ ਕਰਦੀ ਆ ਬਾਈ।
ਠੀਕ ਆ।
ਉਹਦਾ ਕਾਰਨ ਇਹੀ ਆ, ਮੈਂ ਚੱਲ ਥੋੜੀ ਜਿਹੀ ਮਿਹਨਤ ਆਪਾਂ ਕਰ ਲੈਂਦੇ ਆ ਵੀ ਡੰਗਰ ਪਸ਼ੂ ਵੀ ਸੌਖਾ ਰਹਿੰਦਾ ਗਾ।
ਇਹ ਗੱਲ।
ਉਹਦੇ ਨਾਲ ਬਈ ਨਾ ਤਾਂ ਕੋਈ ਦਵਾਈ ਦੀ ਲੋੜ ਪੈਂਦੀ ਆ ਛੇਤੀ, ਜਿਵੇਂ ਕੋਈ ਆਪਾਂ ਹੁਣ 100 ਦਵਾਈ ਪਾਉਂਦੇ ਆ, ਮੈਂ ਬਹੁਤ ਦਵਾਈਆਂ ਪਾਉਣਾ ਬਾਈ, ਪਸ਼ੂਆਂ ਦਾ ਦਰਦ ਹੀ ਹੋਈ ਜਾਂਦਾ ਉਹਦੇ ਨਾਲ।
ਦਰਦ ਹੁੰਦਾ ਯਾਰ।
ਆਪ ਨੂੰ
ਝਾਰ ਝਾਰ ਕੇ ਪਾਉਂਦੇ ਆ ਬਾਈ, ਉਹਦੇ ਨਾਲ ਮਿਹਨਤ ਜ਼ਿਆਦੇ ਆ।
ਆਪ ਨੂੰ ਵੀ ਛਿੱਕਾਂ ਜਿਹੀਆਂ ਲੱਗਦੀਆਂ ਜਦੋਂ ਪਾਉਂਦੇ ਆ।
ਐਂ ਤਾਂ ਬਾਈ ਸਾਰੇ ਕਿਤੇ ਮਿਹਨਤ ਹੁੰਦੀ ਆ, ਹੁਣ ਇਹ ਚ ਕਿਹੜਾ ਜ਼ੋਰ ਨਹੀਂ ਲੱਗਦਾ।
ਛਿੱਕਾਂ ਤਾਂ ਇਹਨਾਂ ਨੂੰ ਲੱਗੀ ਜਾਂਦੀਆਂ ਨੇ, ਪਰ ਵੱਢਦੇ ਤਾਂ ਹੈ ਨਹੀਂ।
ਇਹਦਾ ਬਾਈ ਅਗਲਾ ਐਂ ਕਹਿੰਦਾ, ਵੱਟ ਤੇ ਖੜ ਕੇ ਕਹਿੰਦਾ, ਆਹ ਵੱਢਤੀ ਆ, ਕਰਤੀ ਅੱਜ।
ਪਾ ਕੇ ਚਿੱਟੇ ਕਹਿੰਦਾ ਨਾ ਵਿਹਲੇ ਹੋ ਗਏ।
ਵਿਹਲੇ ਹੋ ਗਏ ਚਿੱਟੇ ਪਾ ਕੇ ਬਾਈ, ਅੱਜ ਕੱਲ੍ਹ ਤਾਂ ਸੌਂ ਚ ਖੜ ਕੇ ਵਢਾਉਂਦੇ ਨੇ। ਹੈਂ?
ਹਾਂ ਬਾਈ।
ਹਾਂ।
ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ ਜੀ? ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਇਹ ਬਾਈ ਸੱਚਮੁੱਚ ਹੀ ਆਪਣੀ ਕਣਕ ਵੱਢ ਰਿਹਾ ਹੈ। ਇੰਨੀ ਛੋਟੀ ਉਮਰ ਦੇ ਮੁੰਡੇ ਤੁਸੀਂ ਲਾ ਲਓ ਜੀ, ਅੱਜ ਕੱਲ੍ਹ ਆਪਣਾ ਕੋਈ ਖੇਤ ਕਨੀ ਨਹੀਂ ਝਾਕਦਾ।
ਤੇ ਦੂਜੀ ਗੱਲ, ਸੱਚੀ ਦਿਲੋਂ ਸਲੂਟ ਆ ਬਾਈ ਨੂੰ ਯਾਰ, ਇਹਨੇ ਆਪਦੀ ਸਾਰੀ ਹੱਥੀਂ ਕਣਕ ਵੱਢੀ ਆ। ਇਹ ਸਾਰੇ ਦੇਖ ਲਾ ਛੋਟੇ ਛੋਟੇ ਮੁੰਡੇ ਘਰ ਘਰ ਦੇ ਮੈਂਬਰ ਲੱਗ ਰਹੇ ਨੇ। ਤੇ ਆਹ ਬੱਚਾ ਦਿਖਾ ਯਾਰ, ਕਿਵੇਂ ਕਾਲੇ?
ਠੀਕ ਆ ਜੀ, ਵਧੀਆ।
ਲੈ ਕਾਲਾ ਵੀ ਲਾ ਰੱਖਿਆ।
ਤੇ ਇੱਕ ਹੋਰ ਜੀ, ਵੱਧ ਤੋਂ ਵੱਧ ਦਰਖਤ ਲਗਾਓ।
ਹਾਂ, ਤੇ ਦਰਖਤਾਂ ਨੂੰ ਨਾ ਛਾਂ ਵਾਸਤੇ ਆਪਣੇ ਖੇਤ ਵਿੱਚ ਜਗ੍ਹਾ ਜ਼ਰੂਰ ਛੱਡੋ ਜੀ।
ਹਾਂ, ਜ਼ਰੂਰੀ ਹੈ ਬਈ। ਹਾਂ ਬਾਈ। ਛੱਡੋ ਜੀ।
ਆਪਣੇ ਕੋਠੇ ਲਵੇ ਨਾ ਘੱਟੋ ਘੱਟ 4-5 ਦਰਖਤ ਹੋਣੇ ਜ਼ਰੂਰੀ ਨੇ। ਆਪਾਂ ਤੁਸੀਂ ਲਾ ਲਓ ਹੁਣ ਧੁੱਪਾ ਸਾਰੇ ਪਾਸੇ, ਕਿਤੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਤੇ ਸਾਡਾ ਪਰਪਸ ਇਹੀ ਤੀ ਵੀਡੀਓ ਵਿੱਚ ਦਿਖਾਉਣਾ ਵੀ ਇੱਕ ਤਾਂ ਆਪਣੇ ਦਰਖਤ ਜ਼ਰੂਰ ਲਵਾਓ ਜੀ ਤੇ ਮਿਹਨਤ ਨਾ ਛੱਡੋ।
ਤੇ ਮਿਹਨਤ ਨਾ ਛੱਡੋ ਜੀ।
ਆਪਦਾ ਜਿਹੜੀ ਆਪਦੀ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਜੋ ਵੀ ਬੰਦਾ ਰੱਖਦਾ ਘਰੇ, ਇੱਕ ਦੋ ਕਿੱਲੇ ਆਪਦੇ ਜ਼ਰੂਰ ਹੱਥੀਂ ਵੱਢੋ ਜੀ। ਤੇ ਬਾਕੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਸਾਨੂੰ ਸਪੋਰਟ ਦਿਓ।